ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਅੱਜ ਹੈਗਾ ਸੰਡੇ ਬਈ, ਤੇ ਆਪਾਂ ਹੈਗੇ ਆ ਘਰੇ, ਤੇ ਘਰੇ ਅੱਜ ਕਰਨਾ ਪਹਿਲਾਂ ਆਪਾਂ ਝਾੜੂ ਪੋਚਾ, ਠੀਕ ਹੈ। ਤੇ ਆਪਾਂ ਉਹਦੀ ਬੋਕਰ ਚੱਕ ਲਈਏ। ਲਓ ਬਈ, ਅੱਜ ਝਾੜੂ ਪੋਚੇ ਵਾਲੇ ਭੈਣ ਜੀ ਆਏ ਨਹੀਂ ਹੈਗੇ, ਤਾਂ ਕਰਕੇ ਆਪਾਂ ਝਾੜੂ ਪੋਚਾ ਕਰਨਾ, ਥੋੜ੍ਹੀ ਬਹੁਤ ਸਫਾਈ ਵੀ ਕਰਾਉਣੀ ਆ ਮੰਮੀ ਨਾਲ, ਕੰਮ ਧੰਦਾ ਮਾੜਾ ਮੋਟਾ ਕਰਾ ਲਈਏ। ਤੇ ਇੱਕ ਹੋਰ ਵੀ ਕੱਲ੍ਹ ਜਿਹੜੀ ਨਿਊਜ਼ ਆਪਾਂ ਸੁਣੀ ਸੀ ਰਾਜਵੀਰ ਜਵੰਦਾ ਵੀਰੇ ਬਾਰੇ, ਹੈ ਨਾ, ਵੀ ਐਕਸੀਡੈਂਟ ਹੋ ਗਿਆ ਸੀਗਾ, ਤਾਂ ਬਾਈ ਜਿੰਨੀਆਂ ਵੀ ਫੇਕ ਨਿਊਜ਼ ਆ ਰਹੀਆਂ ਨੇ, ਜਿੰਨਾ ਗਲਤ ਆ ਰਿਹਾ ਗਾ, ਉਹਨਾਂ 'ਤੇ ਯਕੀਨ ਨਾ ਕੀਤਾ ਜਾਵੇ, ਕਿਉਂਕਿ ਤੁਸੀਂ ਅਪਡੇਟ ਸਿੰਗਰਾਂ ਦੀ ਦੇਖਿਓ, ਨਾ ਕਿ ਨਿਊਜ਼ ਚੈਨਲ ਵਾਲਿਆਂ ਦੀ। ਘੱਟ ਅਪਡੇਟ ਦੇਖਿਓ, ਉਹਨਾਂ ਵਿੱਚ ਬਹੁਤ ਜ਼ਿਆਦਾ ਕੁਛ ਫੇਕ ਹੁੰਦਾ ਗਾ, ਠੀਕ ਆ। ਵਿਊਜ਼ ਲੈਣ ਦੇ ਮਾਰੇ ਫੇਕ ਚੀਜ਼ਾਂ ਵੀ ਐਡ ਕਰ ਦਿੰਦੇ ਨੇ। ਬਟ ਜਿੱਥੋਂ ਤੱਕ ਦੇਖਿਆ ਜਾਵੇ, ਕੁਲਵਿੰਦਰ ਬਿੱਲਾ ਦੀ ਪੋਸਟ ਦੇਖੀ ਸੀਗੀ ਮੈਂ, ਠੀਕ ਆ, ਤਰਸੇਮ ਜੱਸੜ ਵੀਰੇ ਦੀ ਪੋਸਟ ਦੇਖੀ ਸੀ, ਤਾਂ ਉਹਨਾਂ ਨੇ ਇਹੀ ਪੋਸਟ ਦੇ ਵਿੱਚ ਸ਼ੇਅਰ ਕੀਤਾ ਸੀ ਵੀ ਜਿਹੜੀ ਉਹਨਾਂ ਦੀ ਹਾਲਤ ਆ ਉਹ ਅੱਗੇ ਨਾਲੋਂ ਸੁਧਾਰ ਹੈ। ਡਾਕਟਰਾਂ ਨੇ ਇਹੀ ਕਿਹਾ ਵੀ ਅੱਗੇ ਨਾਲੋਂ ਸੁਧਾਰ ਆ। ਤਾਂ ਆਪਾਂ ਸਾਰੇ ਪ੍ਰੇ ਕਰਦੇ ਹਾਂ ਵਾਹਿਗੁਰੂ ਅੱਗੇ, ਠੀਕ ਆ, ਵੀ ਪਰਮਾਤਮਾ ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰੇ ਤੇ ਉਹ ਆਪਦੇ ਘਰੇ ਤੰਦਰੁਸਤ ਹੋ ਕੇ ਪਹੁੰਚਣ, ਤੇ ਜਿਹੜੀਆਂ ਵੀ ਫੇਕ ਨਿਊਜ਼ਸ ਆ ਰਹੀਆਂ ਗਲਤ, ਠੀਕ ਆ, ਉਹਨਾਂ 'ਤੇ ਧਿਆਨ ਨਾ ਦਿੱਤਾ ਜਾਵੇ। ਲਓ ਬਈ, ਇਹ ਅੱਜ ਦੀ ਅਪਡੇਟ ਸੀਗੀ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਕੰਮ, ਝਾੜੂ ਚੱਕ ਲਿਆ, ਪਹਿਲਾਂ ਆਪਾਂ ਰਸੋਈ 'ਚ ਝਾੜੂ ਲਾ ਦਈਏ, ਫਿਰ ਅਗਲਾ ਕੰਮ। ਲਓ ਬਈ, ਜਿਹੜਾ ਤਾਂ ਉਧਰ ਆਪਾਂ ਝਾੜੂ ਲਗਾ ਲਿਆ, ਠੀਕ ਹੈ, ਤੇ ਉਹ ਜਿਹੜੀ ਬੋਕਰ ਨਾਲ ਝਾੜੂ ਲਾਉਣਾ ਸੀ ਉਹ ਆਪਾਂ ਲਗਾਤਾ, ਤੇ ਹੁਣ ਆਪਾਂ ਲਗਾਉਣਾ ਗਾ ਵੀਰੇ ਵਰਗਿਆਂ ਦੇ ਰੂਮ 'ਚ ਝਾੜੂ ਪਹਿਲਾਂ, ਠੀਕ ਹੈ। ਇਹ ਪਹਿਲਾਂ ਆਂਦਾ, ਪਹਿਲਾਂ ਪਹਿਲਾਂ ਆਪਾਂ ਚਾਦਰ ਵਗੈਰਾ ਸੈੱਟ ਕਰ ਲਈਏ, ਸਾਰਾ ਸਮਾਨ ਚੱਕ ਦਈਏ। ਇਹ ਹੈਗਾ ਵੀਰੇ ਹੋਰਾਂ ਦਾ ਰੂਮ, ਪਹਿਲਾਂ ਇੱਥੇ ਝਾੜੂ ਪੋਚਾ ਕਰਾਂਗੇ। ਲੈ ਏਅਰਪੋਰਟ ਵੀ ਦੀਦੀ ਐਂ ਸੱਟ ਜਾਂਦੇ ਨੇ, ਦੇਖਾਂ ਹੈਗੇ ਨੇ ਵਿੱਚ, ਹੈਗੇ ਨੇ ਭਾਈ, ਹੈਗੇ ਨੇ, ਹੈਗੇ ਨੇ। ਲਓ ਬਈ, ਚਾਦਰ ਵਗੈਰਾ ਆਪਾਂ ਝਾੜ ਕੇ ਵਿਛਾਤੀ ਆ, ਠੀਕ ਕਰਤਾ। ਹੁਣ ਆਪਾਂ ਆਪਦਾ ਸਮਾਨ ਸਹੀ ਕਰਕੇ ਰੱਖ ਦਿੰਦੇ ਆ ਤੇ ਕੱਪੜਾ ਕੁਪੜਾ ਮਾਰ ਕੇ ਇੱਥੇ ਪਹਿਲਾਂ ਝਾੜੂ ਪੋਚਾ ਕਰ ਲਈਏ, ਫਿਰ ਅਗਲੇ ਰੂਮ 'ਚ। ਲਓ ਬਈ, ਰਿੱਕੀ ਸਰ ਚੱਲੇ ਨੇ ਤਪੇ, ਬਾਏ ਬਾਏ। ਲਓ ਵੀ, ਇੱਧਰ ਲਗਾਤਾ ਆਪਾਂ ਪੋਚਾ, ਠੀਕ ਹੈ। ਡਰਾਇੰਗ ਰੂਮ 'ਚ ਆਪਣੇ ਪੋਚਾ ਲੱਗ ਗਿਆ, ਹੁਣ ਲਾਉਣੇ ਆਪਾਂ ਦੀਦੀ ਵਾਲੇ ਕਮਰੇ 'ਚ। ਦੀਦੀ ਵਾਲੇ ਕਮਰੇ 'ਚ ਪੋਚਾ ਲਾ ਕੇ, ਸਾਰੇ ਬਰਾਂਡੇ 'ਚ ਪੋਚਾ ਲਾ ਕੇ, ਫਿਰ ਆਪਾਂ ਉਧਰਲੀ ਪੋਰਸ਼ਨ ਤੇ ਪੋਚਾ ਲਾ ਕੇ ਇਸ ਤੋਂ ਬਾਅਦ ਜਾਣਾ ਆਪਾਂ ਤਪੇ। ਜਦੋਂ ਮੈਂ ਘਰੇ ਹੁੰਦੀ ਹਾਂ ਨਾ, ਮੈਨੂੰ ਬਹੁਤ ਵਧੀਆ ਲੱਗਦਾ ਵੀ ਯਾਰ ਵੀ ਮੈਂ ਕੰਮ ਕਰਵਾਵਾਂ ਮੰਮੀ ਨਾਲ ਜਿੰਨਾ ਵੀ ਹੋ ਸਕਦਾ। ਜੋ ਤਾਂ ਚਲੋ ਹੁਣ ਸਾਡੀ ਦੂਜੀ ਦੁਕਾਨ ਦਾ ਵੀ ਕੰਮ ਚੱਲੀ ਜਾਂਦਾ, ਜਲਦੀ ਜਾਣਾ ਪੈਂਦਾ।
ਲਓ ਬਈ, ਹੁਣ ਆਪਾਂ ਕੱਪੜੇ ਧੋਤੇ ਆ, ਠੀਕ ਆ। ਮਸ਼ੀਨ 'ਚ ਕੱਪੜੇ ਮੰਮੀ ਨੇ ਪਾਤੇ ਸੀਗੇ ਤੇ ਆਪਾਂ ਇਹਦੇ ਵਿੱਚ ਸੁਕਾਉਣ ਵਾਲੀ 'ਚ ਪਾਤੀ ਮਸ਼ੀਨ 'ਚ। ਹੁਣ ਫਿਰ ਬਸ ਆਪਾਂ ਜਦੋਂ ਇਹ ਸੁੱਕ ਗਏ, ਮਸ਼ੀਨ ਬੰਦ ਹੋ ਗਈ, ਸੁੱਕਣੇ ਪਾ ਕੇ ਫਿਰ ਆਪਾਂ ਨੈਕਸਟ ਕੰਮ ਕਰਦੇ ਹਾਂ। ਲਓ ਬਈ, ਮੈਂ ਤੇ ਮੇਰੀ ਮਾਂ ਅਸੀਂ ਕੰਮ ਨਿਬੇੜ ਕੇ, ਸਾਰਾ ਕੰਮ ਨਿਬੇੜ ਲਿਆ। ਸਾਰਾ ਕੰਮ ਨਿਬੇੜ ਕੇ ਅਸੀਂ ਆ ਬੈਠ ਗਈਆਂ ਵਿਹਲੀਆਂ ਹੋ ਕੇ। ਹੁਣ ਅਸੀਂ ਹੁਣ ਅਸੀਂ ਹੁਣ ਅਸੀਂ ਸੱਸ ਨੂੰਹਾਂ ਕਰਾਂਗੇ ਚੁਗਲੀਆਂ। ਚੁਗਲੀਆਂ ਕਾਹਦੀਆਂ, ਅਸੀਂ ਤਾਂ ਊਂ ਚੁਗਲੀ ਕਰਦੇ ਕਿਸੇ ਦੀ। ਅਸੀਂ ਤਾਂ ਅਸੀਂ ਤਾਂ ਆਪਦੀਆਂ ਗੱਲਾਂ ਕਰਦੇ ਹੁੰਦੇ ਹਾਂ, ਆਪਾਂ ਆਹ ਕਾਰੋਬਾਰ ਕਰ ਲਿਆ, ਆਪਣਾ ਕੰਮ ਕਿਵੇਂ ਚੱਲਦਾ, ਫਿਰ ਅੱਛਾ ਉੱਥੇ ਆਪਾਂ ਐਂ ਕਰ ਲਾਂਗੇ, ਉਹ ਸੂਟ ਆਪਾਂ ਐਂ ਬਣਾ ਲਾਂਗੇ। ਸਾਡੇ ਕੋਲ ਆਹੀ ਗੱਲਾਂ ਦੋ ਚਾਰ ਕੁ, ਹਨਾ ਮੰਮੀ? ਮੰਮੀ ਦੇ ਪੇਕਿਆਂ ਦੀਆਂ, ਹਾਂ ਉਹ ਸਾਰੇ ਠੀਕ ਨੇ, ਹੋਰ ਤੇਰਾ ਡੈਡੀ ਠੀਕ ਹੈ? ਕਿਉਂਕਿ ਸਾਡੇ ਕੋਲ ਐਤਵਾਰ ਹੀ ਹੁੰਦਾ ਜਦੋਂ ਅਸੀਂ ਇਕੱਠੇ ਬੈਠਦੇ ਹਾਂ, ਨਹੀਂ ਤਾਂ ਸਾਡੇ ਸਾਰੇ ਦਿਨ ਬੁਟੀਕ ਦੇ ਕੰਮ ਤੇ ਹੀ ਲੰਘ ਜਾਂਦੇ। ਹੁਣ ਜਿਵੇਂ ਰਿੱਕੀ ਵੀ ਕੰਮ ਕਰਨ ਗਏ ਨੇ, ਉਹ ਆਪਦਾ ਪਹਿਲਾਂ ਤਪੇ ਕੰਮ ਕਰਨਗੇ, ਫਿਰ ਬਰਨਾਲੇ ਕੰਮ ਕਰਨਗੇ। ਸਾਡਾ ਕੰਮ ਚੱਲ ਰਿਹਾ ਬਸ, ਵਿਦਇਨ ਸੈਵਨ ਏਟ ਡੇਜ਼ ਦੇ ਵਿੱਚ ਵਿੱਚ ਓਪਨਿੰਗ ਦਾ ਕਰ ਦੇਣਾ ਅਸੀਂ ਕਨਫਰਮ। ਬਿਗ ਓਪਨਿੰਗ ਕਰਾਂਗੇ ਗਾਇਸ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਹਾਂ ਮਾਂ, ਹੁਣ ਜੁਝਾਰ ਸਿੰਘ ਨੂੰ ਛੱਡੇਗਾ ਅੱਜ ਘਰੇ, ਆਪਾਂ ਜਾ ਕੇ ਆਉਣੇ ਆ ਤਪੇ, ਠੀਕ ਆ, ਸਲੂਨ ਦੇ ਵਿੱਚ, ਕਿਰਨ ਬਿਊਟੀ ਸੈਲੂਨ। ਤੁਹਾਡੇ ਲਈ ਜ਼ਬਰਦਸਤ ਆਫਰਸ ਲੈ ਕੇ ਆਏ ਆ, ਕਿਉਂਕਿ ਕਰਵਾਚੌਥ ਆ ਗਏ, ਉਸ ਤੋਂ ਪਹਿਲਾਂ ਆਫਰ ਤਾਂ ਹਰੇਕ ਹੀ ਲਾਉਂਦਾ ਹੁੰਦਾ, ਪਰ ਆਪਾਂ ਨੂੰ ਕੀ ਹੁੰਦਾ ਵੀ ਯਾਰ ਜੇ ਆਫਰ ਇਦਾਂ ਦੀ ਵਧੀਆ ਮਿਲ ਜੇ ਵੀ ਜਿਹਦੇ ਵਿੱਚ ਐ ਮੰਨ ਲਓ ਤੁਸੀਂ ਵੀ ਜਿਹਦੇ ਵਿੱਚ ਪਤਾ ਕੀ ਆ, ਆਫਰ ਤਾਂ ਹਰੇਕ ਹੀ ਲਾਉਂਦਾ ਹੁੰਦਾ, ਪਰ ਆਪਾਂ ਨੂੰ ਇਦਾਂ ਹੁੰਦਾ ਵੀ ਯਾਰ ਕੋਈ ਵਧੀਆ ਬੰਦਾ ਹੋਵੇ ਜਿਹੜਾ ਆਫਰ ਦੇ ਵਿੱਚ ਕੰਮ ਵੀ ਵਧੀਆ ਕਰਕੇ ਦੇਵੇ। ਕਈ ਵਾਰ ਆਫਰ ਵਾਲਾ ਕੰਮ ਆਪਾਂ ਨੂੰ ਪਤਾ ਹੀ ਹੁੰਦਾ, ਪਰ ਇਹ ਤੇ ਮੈਨੂੰ ਹੰਡਰਡ ਪਰਸੈਂਟ ਭਰੋਸਾ, ਪੂਰਾ ਯਕੀਨ ਆ ਵੀ ਇਹ ਕੁੜੀ ਆਪਦਾ ਕੰਮ ਦਿਲ ਨਾਲ ਕਰਦੀ ਆ, ਤੇ ਜੇ ਆਫਰ ਵਾਲਾ ਵੀ ਹੋਊਗਾ, ਜੇ ਆਫਰ ਵੀ ਲਗਾ ਕੇ ਕੰਮ ਕਰਦੇ ਆ ਨਾ, ਉਹ ਵੀ ਬੈਸਟ ਕੰਮ ਕਰਕੇ ਦਿੰਦੇ ਆ। ਤਾਂ ਅੱਜ ਤੁਹਾਨੂੰ ਲੈ ਕੇ ਚੱਲਦੇ ਆ ਤਪੇ ਤੇ ਦੱਸਦੇ ਆ ਕੀ ਕੀ ਆਫਰਸ ਨੇ, ਕਿਵੇਂ ਤੁਸੀਂ ਗਿਫਟ ਵੀ ਜਿੱਤ ਸਕਦੇ ਹੋ। ਉਹਨਾਂ ਕੋਲ ਅੱਜ ਗਿਫਟ ਵੀ ਆ, ਸਭ ਕੁਝ ਤੁਹਾਨੂੰ ਡਿਟੇਲ 'ਚ ਦੱਸਾਂਗੇ। ਆਓ ਬਈ ਗਾਇਸ, ਇਹ ਚ ਮੁਸਕ ਮਾਰੀ ਜਾਂਦਾ ਨਾਲੀ ਚ। ਲੋ ਬਈ, ਆਪਾਂ ਪਹੁੰਚ ਗਏ ਕਿਰਨ ਬਿਊਟੀ ਸੈਲੂਨ। ਲਓ ਬਈ, ਇਹ ਹੈਗਾ ਇਹਨਾਂ ਦਾ ਸਕਿਨ ਵਾਲਾ, ਇਹ ਸਕਿਨ ਵਾਲੀ ਲੈਬ ਆ ਸਾਡੀ, ਠੀਕ ਹੈ। ਲਓ ਬਈ ਗਾਇਜ਼, ਆਪਾਂ ਪਹੁੰਚ ਗਏ ਕਿਰਨ ਬਿਊਟੀ ਸੈਲੂਨ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ ਘਰੋਂ ਚੱਲਣ ਤੋਂ ਪਹਿਲਾਂ ਵੀ ਭਾਈ ਵੀ ਤੁਹਾਡੇ ਵਾਸਤੇ ਇੱਕ ਅਸੀਂ ਬਹੁਤ ਵਧੀਆ ਸਰਪ੍ਰਾਈਜ਼ ਲੈ ਕੇ ਆਏ ਆ।
ਸਰਪ੍ਰਾਈਜ਼ ਲੈ ਕੇ
ਕੀ ਸਰਪ੍ਰਾਈਜ਼ ਆ, ਉਹ ਤੁਹਾਨੂੰ ਦਿਖਾਉਣੇ ਆ ਆਪਾਂ। ਲਓ ਬਈ, ਗਿਫਟ ਹੀ ਗਿਫਟ, ਕਿਆ ਬਾਤ ਹੈ। ਠੀਕ ਹੈ, ਤੁਹਾਡੇ ਵਾਸਤੇ ਛੋਟਾ ਨਹੀਂ ਬਈ, ਵੱਡੇ ਵੱਡੇ ਗਿਫਟ।
ਵੱਡੇ ਵੱਡੇ
ਲਓ ਜੀ, ਇਹਦੇ ਵਿੱਚ ਹੋਰ ਚੀਜ਼ ਲੱਗਦੀ ਆ ਮੈਨੂੰ, ਇਹ 'ਚ ਹੋਰ ਚੀਜ਼ ਹੈ ਤੇ ਬਈ ਇਹਦੇ 'ਚ ਹੋਰ ਚੀਜ਼ ਹੈ। ਕਿਆ ਬਾਤ ਹੈ। ਇੱਕ ਇਹਦੇ 'ਚ ਬਈ ਹੋਰ ਚੀਜ਼ ਹੈ। ਲਓ ਬਈ, ਇਹ 'ਚ ਬਈ ਹੋਰ ਚੀਜ਼ ਹੈ। ਕਿਆ ਬਾਤ ਹੈ। ਹੁਣ ਤਾਂ ਮੇਰੀ ਭੈਣ ਨੇ ਮੈਨੂੰ ਲੱਗਦਾ ਮੇਲਾ ਲੁੱਟ ਲੈਣਾਗਾ। ਠੀਕ ਹੈ, ਇੰਨੇ ਸੋਹਣੇ ਗਿਫਟ। ਬੈਠ ਕਿਰਨਾ, ਇੱਥੇ ਬੈਠ।
ਤੁਸੀਂ ਬੈਠੋ।
ਤੁਸੀਂ ਬੈਠੋ, ਤੁਸੀਂ ਬੈਠੋ, ਬੈਠੋ।
ਤੇ ਹਾਂਜੀ ਬਈ, ਤੇ ਆਪਾਂ ਕਿਰਨ ਭੈਣ ਨਾਲ ਗੱਲ ਕਰਦੇ ਆਂ ਵੀ ਜਿਹੜੇ ਇਹ ਗਿਫਟ ਰੱਖੇ ਆ, ਠੀਕ ਹੈ, ਜਿਵੇਂ ਆਹ ਤਾਂ ਛੋਟਾ ਗਿਫਟ ਹੈ ਇੱਧਰ, ਠੀਕ ਹੈ, ਆਹ ਉਸ ਤੋਂ ਬੜਾ, ਆਹ ਉਸ ਤੋਂ ਬੜਾ ਗਿਫਟ ਹੈ, ਆਹ ਉਸ ਤੋਂ ਬੜਾ, ਆਹ ਉਸ ਤੋਂ ਬੜਾ, ਹਨਾ।
ਹਾਂਜੀ।
ਤੇ ਇਹ ਆਪਾਂ ਪੁੱਛਦੇ ਆਂ ਵੀ ਇਹ ਇਹਨਾਂ ਨੇ ਕਿਵੇਂ ਕਿਸ ਤਰੀਕੇ ਨਾਲ ਗਿਫਟ ਦੇਣੇ ਨੇ, ਠੀਕ ਹੈ, ਕੀ ਆਪਣਾ ਹਿਸਾਬ ਕਿਤਾਬ ਆ, ਕਿਉਂਕਿ ਕਰਵਾਚੌਥ ਦੇ ਵਿੱਚ ਰਹਿ ਗਏ ਥੋੜੇ ਦਿਨ, ਤਾਂ ਦਸ ਤਰੀਕ ਦਾ, ਤਾਂ ਇਹ ਗਿਫਟ ਦੇ ਵਿਨਰ ਤੁਹਾਡੇ ਵਿੱਚੋਂ ਕੋਈ ਬਣ ਸਕਦਾਗਾ।
ਹਾਂ, ਦਸ ਤਰੀਕ ਦਾ ਹੈ। ਹਾਂ ਹਾਂ।
ਤਾਂ ਆਪਾਂ ਪੁੱਛ ਲਈਏ ਭੈਣ ਨੂੰ ਵੀ ਕਿੱਦਾਂ।
ਅਹ ਜਿਹੜਾ ਵੀ ਕੋਈ ਦੋ ਹਜ਼ਾਰ ਤੋਂ ਉੱਪਰ ਉੱਪਰ ਦੀ ਸਰਵਿਸ ਲਊਗਾ ਤਾਂ ਉਹਨਾਂ ਸਾਰਿਆਂ ਲਈ ਹੈ।
ਓਕੇ।
ਹਾਂ ਹਾਂ।
ਤੇ ਹੁਣ ਮੈਂ ਤੁਹਾਨੂੰ ਗੱਲ ਦੱਸਦਾ ਦੋ ਹਜ਼ਾਰ ਤੋਂ ਉੱਪਰ ਦੀ ਸਰਵਿਸ, ਤੇ ਜੇ ਤੁਹਾਨੂੰ ਮੈਂ ਕਹਿ ਵੀ ਦੋ ਹਜ਼ਾਰ ਤੋਂ ਉੱਪਰ ਦੀ ਸਰਵਿਸ ਦੇ ਵਿੱਚ ਇਹਨਾਂ ਨੇ ਇੰਨੀਆਂ ਕੁ ਜ਼ਿਆਦਾ ਸਰਵਿਸ ਦੇ ਦੇਣੀ ਆ ਤੁਹਾਨੂੰ, ਠੀਕ ਹੈ, ਤੁਸੀਂ ਵੀ ਸੋਚੋਗੇ ਵੀ ਇੰਨੀਆਂ ਚੀਜ਼ਾਂ ਹੋ ਗਈਆਂ ਸਾਡੀਆਂ ਸਿਰਫ ਦੋ ਹਜ਼ਾਰ ਤੋਂ ਉੱਪਰ।
ਹਾਂਜੀ। ਹਾਂ। ਹੂੰ।
ਚਾਹੇ ਇੱਕੀ ਸੌ ਦਾ ਕੰਮ ਕਰਾ ਲਓ, ਚਾਹੇ ਬਾਈ ਸੌ ਦਾ ਕਰਾ ਲਓ, ਚਾਹੇ ਬਾਈ ਤੇਈ ਸੌ ਦਾ ਕਰਾ ਲਓ, ਪੈਕੇਜ ਬਣੇ ਹੋਏ ਆ।
ਪੈਕ ਹਾਂ, ਪੈਕੇਜ ਬਣੇ ਹੋਏ ਆ ਸਾਰੇ। ਹਾਂਜੀ।
ਅੱਜ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਦੱਸ ਦਿੰਨੇ ਆ, ਪਰ ਇਹ ਆਫਰ ਹੈਗੀ ਆ ਸਿਰਫ ਕਰਵਾਚੌਥ ਤੇ ਤੱਕ, ਬਸ ਕਰਵਾਚੌਥ ਵਾਲੇ ਦਿਨ ਤਾਂ ਕਰਵਾਚੌਥ ਹੀ ਸਟਾਰਟ ਹੋ ਜਾਂਦਾ, ਬਸ ਉਦੋਂ ਤੱਕ ਹੀ ਹੈ, ਠੀਕ ਹੈ।
ਹਾਂਜੀ। ਹਾਂਜੀ ਤੱਕ, ਹਾਂ। ਬਸ। ਹਾਂਜੀ। ਸਮੂਥਨਿੰਗ ਤੇ ਵੀ ਆ, ਫੇਸ਼ੀਅਲ ਵਗੈਰਾ ਤੇ ਵੀ ਆ, ਹਾਂ।
ਘੱਟੋ ਘੱਟ ਆਪਣੇ ਗਿਫਟ ਹੈਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ, ਫਿਲਹਾਲ ਇੱਕੀ ਗਿਫਟ ਆ। ਪਰ ਜੇ ਸਾਡੇ ਕੋਲ ਕਸਟਮਰ ਪੰਜਾਹ ਵੀ ਆਉਂਦੇ ਆ, ਉਹ ਅੱਧੇ ਪੈਕ ਕਰਨੇ ਗਏ ਹੋਏ ਆ, ਚਾਹੇ ਸਾਡੇ ਕੋਲ ਸੌ ਕਲਾਇੰਟ ਕਿਉਂ ਨਾ ਆ ਜੇ ਦੋ ਹਜ਼ਾਰ ਤੋਂ ਪਲੱਸ ਜੋ ਵੀ ਸਾਡੇ ਕੋਲ ਕੰਮ ਕਰਾਊ ਉਹਨੂੰ ਗਿਫਟ ਪੱਕਾ ਹੀ ਦਿੱਤਾ ਜਾਊ।
ਉਹ ਉਹ ਪੈਕ ਕਰਨੇ ਗਏ ਹੋਏ ਅੱਧੇ। ਹਾਂ। ਹਾਂ। ਪਲੱਸ
ਹੰਡਰਡ ਹੰਡਰਡ ਐਂਡ ਟੈਨ।
ਕੰਮ ਵੀ ਵਧੀਆ ਕਰਾਂਗੇ। ਹੂੰ।
ਉਹ ਮੈਂ ਘਰੋਂ ਕਹਿ ਕੇ ਗਈ ਆ ਵੀ ਇੱਕ ਹੁੰਦਾ ਆਫਰ ਦੇ ਵਿੱਚ ਤੁਹਾਡਾ ਫਾਹਾ ਵੱਢਣਾ, ਤੁਹਾਡੇ ਗਲਤ ਪ੍ਰੋਡਕਟ ਲਾਉਣੇ, ਠੀਕ ਹੈ, ਸਸਤੇ ਪ੍ਰੋਡਕਟ ਲਾਉਣੇ।
ਹਾਂ, ਕੰਮ ਵੀ ਵੀ ਐ ਨਹੀਂ ਹੈਗਾ। ਹਾਂਜੀ। ਹਾਂਜੀ। ਹਾਂ ਹਾਂ, ਵੱਢਣਾ। ਪ੍ਰੋਡਕਟ ਲਾਉਣੇ, ਹਾਂਜੀ। ਹੂੰ।
ਬਟ ਇਹ ਤੇ ਜੇ ਤੁਸੀਂ ਮੇਰੇ ਤੇ ਟਰਸਟ ਕਰਦੇ ਹੋ, ਮਨਪ੍ਰੀਤ ਕੌਰ ਸਿਵੀਆ ਤੇ ਤੁਹਾਨੂੰ ਬਹੁਤ ਟਰਸਟ ਆ ਵੀ ਦੀਦੀ ਕਦੇ ਵੀ ਤੁਹਾਨੂੰ ਗਲਤ ਕਿਤੇ ਨਹੀਂ ਜਾਣ ਦਿੰਦੀ ਕਦੇ ਗੱਲ।
ਗਾਈਡ ਨਹੀਂ ਕਰਦੇ, ਹਾਂ।
ਪਹਿਲੀ ਗੱਲ ਤਾਂ ਮੈਂ ਪ੍ਰਮੋਸ਼ਨ ਕਰਦੀ ਹੋਈ ਨਹੀਂ, ਇਹਦੀ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ ਮੈਂ।
ਕਰਦੇ ਨਹੀਂ ਹੈ। ਹਾਂਜੀ।
ਇਹਦਾ ਮੈਨੂੰ ਪਰਸਨਲੀ ਕੰਮ ਵਧੀਆ ਲੱਗਿਆ। ਇਹਦੇ ਮੈਨੂੰ ਫੋਨ ਪ੍ਰਮੋਸ਼ਨ ਵਾਸਤੇ ਬਹੁਤ ਆਈ ਸੀ, ਮੈਂ ਉਦੋਂ ਆਈ ਨਹੀਂ।
Thank you ਭੈਣੇ। ਹਾਂ, ਪਹਿਲਾਂ ਬਾਈ, ਹਾਂ, ਆਏ ਨਹੀਂ।
ਮੈਂ ਅੱਜ ਤੁਹਾਨੂੰ ਸੱਚੀ ਗੱਲ ਦੱਸਦੀ ਆ, ਮੈਂ ਨਹੀਂ ਉਦੋਂ ਆਈ।
ਹਾਂ। ਹਾਂਜੀ ਬਾਈ, ਇਹ ਗੱਲ ਆਪਾਂ ਵੀ ਸ਼ੇਅਰ ਕਰਨਾ ਚਾਹੁੰਦੇ ਹਾਂ ਹਨਾ, ਪਰ ਫਰਮਾਇਸ਼ਾਂ ਵੀ ਸੀਗੀਆਂ, ਹਾਂ।
ਹਾਂ, ਬਹੁਤ ਫਰਮਾਇਸ਼ਾਂ ਵੀ ਸੀ ਵੀ ਭੈਣ ਸਾਡੇ ਦੀ ਪ੍ਰਮ- ਸਾਡੇ ਸਲੂਨ ਦੀ ਪ੍ਰਮੋਸ਼ਨ ਕਰਕੇ ਜਾਵੇ।
ਕਰਕੇ ਪਰ ਮੁੱਕਰ ਗਏ ਸੀਗੇ, ਕਹਿੰਦੇ ਵੀ ਹਾਂ।
ਮੈਂ ਮੁੱਕਰ ਕੇ ਕੀ ਹੁੰਦਾ, ਮੁੱਕਰ ਕੇ ਤਾਂ ਉਹ ਹੁੰਦਾ ਕਿ ਵੀ ਕੰਮ ਕਰਨ ਤੋਂ ਮੁੱਕਰ ਗਏ, ਪਰ ਉਹ ਚੀਜ਼ ਸੀ ਉਹ।
ਨਹੀਂ ਵੀ ਜ਼ੁਬਾਨ ਤੇ ਰਹੇ ਸੀ ਤੁਸੀਂ ਉਦੋਂ।
ਹਾਂ, ਨਹੀਂ, ਮੈਂ ਇਹ ਕਿਹਾ ਸੀਗਾ ਵੀ ਬਈ ਮੈਂ ਪ੍ਰਮੋਸ਼ਨ ਨਹੀਂ ਕਰਦੀ, ਬਟ ਇਸ ਤੋਂ ਬਾਅਦ ਅਚਨਚੇਤ ਇੱਕ ਦਿਨ ਮੈਂ ਵੈਸੇ ਹੀ ਕੰਮ ਕਰਾਉਣ ਆ ਗਈ, ਵੈਸੇ ਹੀ ਕੰਮ ਕਰਾ ਲਿਆ ਤੇ ਕੰਮ ਇੰਨਾ ਮਨ ਨੂੰ ਲੱਗਿਆ।
ਹਾਂ ਹਾਂ। ਨਹੀਂ ਕਰਦੇ, ਹਾਂ। ਹਾਂ। ਨਹੀਂ ਨਹੀਂ ਨਹੀਂ। ਮੈਂ ਤੁਹਾਨੂੰ ਦੱਸਦੀ ਹਾਂ।
ਜਿੱਦਣ ਮੈਂ ਹਾਈਡਰਾ ਫੇਸ਼ੀਅਲ ਕਰਾਇਆ ਉਦੋਂ ਮੈਂ ਕੋਈ ਕਰਾਉਣ ਨਹੀਂ ਸੀ ਆਈ।
ਹਾਂ। ਕਰਾਉਣ ਨਹੀਂ ਸੀ ਆਏ।
ਤੁਸੀਂ ਕਿਹਾ ਵੀ ਭੈਣੇ ਕਰਵਾਉਣਾ, ਵੀਰਪਾਲ ਕਹਿੰਦੀ ਵੀ ਮੈਨੂੰ ਬਹੁਤ ਵਧੀਆ ਲੱਗਿਆ ਵੀ ਤੂੰ ਕਰਵਾ ਕੇ ਦੇਖ ਮਨਪ੍ਰੀਤ।
ਬਹੁਤ ਵਧੀਆ ਲੱਗਿਆ, ਹਾਂ। ਬਾਕੀ ਮੈਨੂੰ ਸਭ ਤੋਂ ਵਧੀਆ ਗੱਲ ਤੁਹਾਡੀ ਇਹ ਲੱਗੀ ਸੀ ਨਾ ਵੀ ਤੁਸੀਂ ਮੇਰੇ ਸੁੱਖ 'ਚ ਨਹੀਂ ਆਏ ਸੀ, ਤੁਸੀਂ ਮੇਰੇ ਨਾਲ ਦੁੱਖ 'ਚ ਮੇਰੇ ਨਾਲ ਖੜੇ ਸੀ, ਇਹ ਮੈਨੂੰ ਵੀ ਮੈਂ ਕਦੇ ਵੀ ਨਹੀਂ ਭੁੱਲ ਸਕਦੀ।
ਦੇਖੋ, ਦੁੱਖ ਦੇ ਵਿੱਚ ਹਰ ਇੱਕ ਨਾਲ ਹੀ ਖੜਦੇ ਆ।
ਹਾਂਜੀ ਹਾਂ,
ਕਈ ਵਾਰ ਕਈ ਵਾਰ ਕੀ ਹੁੰਦਾ, ਕੋਈ ਇਨਸਾਨ ਆਪਾਂ ਨੂੰ ਭੁੱਲ ਜਾਂਦਾ ਵੀ ਇਹ ਮੇਰੇ ਦੁੱਖ 'ਚ ਖੜਾ ਸੀਗਾ, ਠੀਕ ਹੈ, ਜਾਂ ਕੋਈ ਇਨਸਾਨ ਬਈ ਨਹੀਂ ਦੱਸਦਾ, ਕੋਈ ਇਨਸਾਨ ਦੂਜਿਆਂ ਸਾਹਮਣੇ ਨਹੀਂ ਦੱਸਦਾ ਵੀ ਇਹ ਮੇਰੇ ਦੁੱਖ 'ਚ ਖੜਾ ਸੀ, ਚਾਹੇ ਉਹ ਕਹੀ ਜਾਵੇ ਵੀ ਇਹ ਮੇਰੇ ਦੁੱਖ 'ਚ ਨਹੀਂ ਖੜਾ, ਹਨਾ।
ਖੜੇ ਸੀਗੇ। ਹਾਂਜੀ ਹਾਂ ਹਾਂ, ਨਹੀਂ ਦੱਸਦਾ। ਹਾਂ ਹਾਂ, ਨਹੀਂ ਆਪਾਂ ਤਾਂ ਮੈਂ ਤਾਂ ਹਰੇਕ ਹਾਂਜੀ ਹਾਂ
ਪਰ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦੀ ਹਾਂ, ਦੇਖੋ ਇਹ ਚੀਜ਼ ਮੈਂ ਕਦੇ ਸੋਸ਼ਲ ਮੀਡੀਆ ਤੇ ਲੈ ਕੇ ਨਹੀਂ ਆਉਂਦੀ ਹੁੰਦੀ ਵੀ ਮੈਂ ਕਿਹਦੇ ਦੁੱਖ 'ਚ ਖੜੀ ਹਾਂ, ਕਿਹਦੇ ਸੁੱਖ 'ਚ ਖੜੀ ਹਾਂ, ਕਿਉਂਕਿ ਮੈਨੂੰ ਇਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ।
ਹਾਂਜੀ ਹਾਂਜੀ ਨਹੀਂ ਹਮ,
ਮੈਂ ਕਿਰਨਾਂ ਨੂੰ ਵੀ ਕਹਿਣੀ ਹੁੰਦੀ ਹਾਂ ਹਮੇਸ਼ਾ, ਆ ਬੈਠੀ ਆ, ਵੀ ਮੈਂ ਇਹ ਆਪਾਂ ਇਹ ਚੀਜ਼ ਕਦੇ ਵੀ ਨਹੀਂ ਕਰਨੀ।
ਹਾਂਜੀ ਹਾਂ, ਕਦੇ ਵੀ ਨਹੀਂ। ਹਾਂਜੀ
ਮੈਂ ਸਿਰਫ ਇਹਦੇ ਕੰਮ ਨੂੰ ਸਪੋਰਟ ਕਰ ਰਹੀ ਹਾਂ ਕਿਉਂਕਿ ਇਹਦੇ ਕੰਮ ਦਾ ਰਿਜ਼ਲਟ ਇੱਕ ਸੌ ਦਸ ਪਰਸੈਂਟ ਆ ਬਾਈ। ਹਾਈਡਰਾ ਫੇਸ਼ੀਅਲ ਕਿਤੋਂ ਵੀ ਕਰਵਾ ਕੇ ਦੇਖਦੇ ਹੋਵੋਗੇ, ਮੈਂ ਨਹੀਂ ਕਹਿੰਦੀ ਕਿਤੇ ਮਰਜ਼ੀ, ਪਰ ਜਿਹੜਾ ਰਿਜ਼ਲਟ ਜਿਹੜੇ ਵੀ ਮੇਰੇ ਜਿੰਨੇ ਵੀ ਕਲਾਇੰਟ ਮੇਰੇ ਇੱਥੇ ਆਏ ਨੇ, ਜਿਨ੍ਹਾਂ ਨੇ ਵੀ ਪੈਸੇ ਲਾਏ ਨੇ, ਉਹਨਾਂ ਨੂੰ ਰਿਜ਼ਲਟ ਮਿਲਿਆ।
ਹਾਂਜੀ ਮਿਲਿਆ। ਸਿਧਾਣੇ ਪਿੰਡ ਤੋਂ ਕੁੜੀ ਆਈ ਸੀਗੀ ਤੁਹਾਡਾ ਵਲੌਗ ਦੇਖ ਕੇ ਹਨਾ, ਤੇ ਉਹਨਾਂ ਦਾ ਭੈਣ ਹੋਰਾਂ ਦਾ, ਤਾਂ ਉਹ ਕਹਿੰਦੇ ਹੁਣ ਵੀ ਕੱਲ ਮੈਸੇਜ ਆਇਆ, ਕਹਿੰਦੇ ਭੈਣੇ ਮੇਰੀ ਸਮੂਥਨਿੰਗ ਦੀ ਬੁਕਿੰਗ ਕਰ ਦੇ।
ਹੂੰ ਹੂੰ ਹੂੰ
ਆ ਹੁੰਦਾ ਹਾਂ।
ਇਹ ਹੁੰਦਾ ਕੰਮ, ਠੀਕ ਹੈ। ਜੇ ਤੁਹਾਨੂੰ ਅੱਜ ਅਸੀਂ ਆਫਰ ਦੇ ਵਿੱਚ ਸਮੂਥਨਿੰਗ ਕਰਕੇ ਦਵਾਂਗੇ ਤਾਂ ਉਹਦਾ ਰਿਜ਼ਲਟ ਦੇਖਿਓ, ਇਹ ਨਹੀਂ ਵੀ ਤੁਹਾਡੀ ਸਮੂਥਨਿੰਗ ਖਰਾਬ ਹੋ ਜੂ, ਠੀਕ ਹੈ।
ਹਾਂਜੀ, ਚੱਲੀ ਜਾਂਦਾ ਉਧਰ ਕੰਮ।
ਉਧਰ ਕੰਮ ਵੀ ਚੱਲੀ ਜਾਂਦਾ, ਪ੍ਰੋਪਰ ਤਰੀਕੇ ਨਾਲ ਚੱਲੀ ਜਾਂਦਾ।
ਹਾਂਜੀ ਹਾਂ,
ਇਹ ਨਹੀਂ ਸਮੂਥਨਿੰਗ ਅੱਧੇ ਘੰਟੇ ਦੇ ਵਿੱਚ ਅਸੀਂ ਕਰ ਦਾਂਗੇ ਜੇ ਆਫਰ ਆ, ਨਾ, ਓਨਾ ਹੀ ਟਾਈਮ ਲੱਗੂ, ਓਨੀ ਓਨੀ ਡਿਟੇਲ ਦੇ ਵਿੱਚ ਕੀਤਾ ਜਾਊ, ਓਨੇ ਸੋਹਣੇ ਤਰੀਕੇ ਨਾਲ।
ਨਾ ਨਾ ਨਾ, ਟਾਈਮ ਲੱਗੂ ਭੈਣੇ। ਹਾਂ, ਓਨਾ ਹੀ ਟਾਈਮ। ਹਾਂ
ਵੱਧ ਤੋਂ ਵੱਧ ਵਿਜ਼ਿਟ ਕਰੋ। ਜੇ ਮੇਰੇ ਤੇ ਭਰੋਸਾ ਤਾਂ ਤੁਸੀਂ ਕਿਰਨਾਂ ਤੇ ਇੱਕ ਸੌ ਦਸ ਭਰੋਸਾ ਕਰ ਸਕਦੇ ਹੋ। ਐ ਮੰਨ ਲਓ ਕੰਮ ਮਨਪ੍ਰੀਤ ਹੀ ਕਰ ਰਹੀ ਹੈ, ਬਸ ਠੀਕ ਹੈ।
ਹਾਂ, ਬਸ ਠੀਕ ਹੈ। ਹਾਂ, ਵੀ ਦੁਕਾਨ ਹੀ ਮਨਪ੍ਰੀਤ ਮਾਸੀ ਦੀ ਆ।
ਫੁੱਲ ਸਪੋਰਟ ਚਾਹੀਦੀ ਆ। ਯੈਸ ਕਿਰਨਾ, ਵੀਰੇ ਦੀ ਪੱਗ ਨਾਲ ਸੂਟ ਪਾ ਕੇ ਆਇਆ ਕਰ ਤੂੰ।
ਹਾਂਜੀ
ਆ ਦੇ ਵੀਰੇ ਨੇ ਕਿੰਨੀ ਸੋਹਣੀ ਪੱਗ ਬੰਨੀ ਆ।
ਠੀਕ, ਆਪਾਂ ਤੁਹਾਡੇ ਤੋਂ ਰੈਡੀ ਕਰਾਵਾਂਗੇ ਹੁਣ।
ਹਾਂ ਠੀਕ ਹੈ, ਪੱਗ ਨਾਲ ਦਾ ਸੂਟ ਪਾ ਕੇ ਆਇਆ ਕਰ।
ਠੀਕ ਹੈ।
ਅਸੀਂ ਚੱਕ ਕੇ ਲੈ ਜਾ ਰਹੇ ਹਾਂ ਗਿਫਟਸ ਇੱਧਰ। ਜੁਝਾਰ ਮੰਮਾ, ਮੰਮਾ ਨੂੰ ਮਿਸ਼ੀ ਮਿਸ਼ੀ ਕਰਦੇ ਸੀ। ਮੰਮਾ ਆ ਗਏ ਪੁੱਤ। ਮੈਂ ਆਦਾ ਅੱਧਾ ਕੰਮ ਛੱਡ ਕੇ ਆਈ ਇਹਦੇ ਕਰਕੇ ਵੀ ਇਹਨੇ ਸੌਣਾ ਕਹਿੰਦੇ। ਆਹ ਦੇਖ, ਸੌਣ ਵਾਲੀ ਇਹ ਲਾਦ ਹੈਗੀ ਆ। ਆ ਗਿਆ ਨੀਚੇ ਫੇਰ ਉੱਠ ਕੇ। ਜੁਝਾਰ ਜੁਝਾਰ ਸਿੰਘ ਨੂੰ ਬਾਈ ਨਵੀਂ ਖੇਡ ਮਿਲ ਗਈ। ਦੇਖੋ ਦੇਖੋ, ਇਹ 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 ਆ ਐ ਥੋੜਾ ਉਤਰਦੇ ਹੁੰਦੇ ਆ ਵਾਲ। ਅੱਜ ਜੂੜਾ ਨਹੀਂ ਕੀਤਾ, ਵਾਲ ਕਿਵੇਂ ਖਿਲਰੇ ਪਏ ਨੇ। ਵਧੀਆ ਵੱਡੇ ਵੱਡੇ ਵਾਲ ਹੋ ਗਏ ਹੁਣ ਤਾਂ ਜੁਝਾਰ ਦੇ ਜੂੜੇ ਵਾਲੇ। ਅੱਜ ਪਰ ਮੈਂ ਜੂੜੀ ਨਹੀਂ ਕੀਤੀ ਇਹਦੇ। ਅੱਜ ਮੈਂ ਕਿਹਾ ਇਹਨੂੰ ਰਿਲੈਕਸ ਰਹਿਣ ਦੋ ਵਿਚਾਰੇ ਨੂੰ, ਹਨਾ ਜੁਝਾਰ? ਇਹਦੀ ਦੀਦੀ ਇਹਦੇ ਜੂੜੀਆਂ ਕਰ ਲਈ ਆ। ਦੋ ਜੂੜੀਆਂ ਕਿੰਨੀਆਂ ਸੋਹਣੀਆਂ ਕੀਤੀਆਂ ਨੇ ਦੀਦੀ ਨੇ। Thank you ਕੀਤਾ ਸੀ ਦੀਦੀ ਨੂੰ। ਦੇਖੀ ਦੇਖੀ, ਹੁਣ ਜਾਣ ਕੇ ਜਾਣ ਕੇ ਜਾਣ ਕੇ ਹੁਣ ਸੌਣਾ ਹੋਣਾ ਮੈਨੂੰ ਲੱਗਦਾ। ਕੀ ਖਾਓਗੇ? ਚੀਜ਼ੀ ਖਾਓਗੇ? ਹਾਂ, ਕਿੱਧਰ ਜਾਂਦੇ ਹੋ? ਚੰਗਾ ਮਰਜ਼ੀ ਆ। ਇੱਧਰ ਚਾਹ ਦਾ ਵੇਲਾ ਸਾਡਾ ਤਾਂ ਤੀਜੀ ਚਾਹ ਦਾ ਵੇਲਾ ਹੋ ਗਿਆ। ਪੀ ਲਈ ਇਸ ਤਾਂ ਬਾਟੀ ਬਾਟੀ ਮੈਂ, ਮੇਰੇ ਪਿਓ ਨੇ, ਮਾਂ ਨੇ। ਆਉਣੀਆਂ ਗੀਆਂ। ਚੱਲ, ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਮੁੰਡੇ ਦੀ ਦਾਦੀ ਨੂੰ ਚਾ ਚੜਿਆ, ਦਾਦੀ ਸ਼ਗਨ ਮਨਾਵੇ। ਜੁਝਾਰ ਨੇ ਵਾਸੀ ਲੈ ਲਈ ਇੰਨੇ ਚਿਰ ਬਾਅਦ। ਮੰਮੀ ਕਹਿੰਦੇ ਇੰਨੇ ਚਿਰ ਬਾਅਦ। ਇਹਦੇ ਇਹਦੇ ਸੈੱਲ ਘਟੇ ਹੋਏ, ਇਹਨੂੰ ਰੈਸਟ ਕਰਨੀ ਸੀ ਇਹਨੇ। ਇਹ ਗੋਲੀਆਂ ਖੇਡਦਾ ਫਿਰਦਾ। ਉਹ ਲੋ ਦੇਖ ਤੇਰਾ ਵੀਰਾ ਜੁਝਾਰ, ਤੇਰਾ ਵੀਰਾ ਗੋਲੀਆਂ ਖੇਡਦਾ ਫਿਰਦਾ। ਜੁਝਾਰ ਤਾਂ ਉੱਠ ਖੜਿਆ ਸੌਂ ਕੇ, ਨੀਨੀਆਂ ਪੂਰੀਆਂ ਕਰ ਲੀਆਂ ਜੁਝਾਰ ਨੇ। ਜੁਝਾਰ ਤਾਂ ਸੌਂ ਕੇ ਉੱਠ ਖੜਿਆ ਨਾ ਜੁਝਾਰ। ਉਹ ਦੇਖ ਤੇਰਾ ਵੀਰਾ। ਆਦੇ ਜੁਝਾਰ, ਕੀ ਖਾਏਗਾ ਦੱਸ? ਆ ਨਿੰਬੂ ਪਏ ਨੇ, ਡੱਬੇ ਮਠਿਆਈ ਵਾਲੇ, ਵਾਓ। ਇਹ ਓਏ ਹੋਏ, ਬਰਫੀ ਚੌਲਾਂ ਵਾਲੀ ਹੈਗੀ। ਇਹ ਆ ਤਾਂ ਖਾਲੀ ਹੋ ਗਿਆ ਡੱਬਾ ਇੱਕ ਤਾਂ, ਇੱਕ ਡੱਬਾ ਤਾਂ ਖਾਲੀ ਹੀ ਹੋ ਗਿਆ ਪਹਿਲੇ ਹੀ। ਉਹ ਲੱਡੂ ਹੈ, ਵਾਓ ਵਾਓ, ਕਿਆ ਬਾਤ ਹੈ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਕੀ ਹੈ ਭਾਈ? ਇਹਦੇ ਵਿੱਚ ਭੁਜੀਆ ਹੈ, ਬੱਲੇ ਬੱਲੇ। ਲਓ ਵੀ ਆਪਾਂ ਕਰ ਰਹੇ ਸੀਗੇ ਰਿੱਕੀ ਦੀ ਵੇਟ, ਰਿੱਕੀ ਹਲੇ ਨਹੀਂ ਆਏ ਤਾਂ ਆਪਾਂ ਆਪਦੇ ਤਾਰ ਤੋਂ ਕੱਪੜੇ ਉਤਾਰ ਲੈਂਦੇ ਆ ਸਾਰੇ, ਠੀਕ ਹੈ। ਤੇ ਸਾਨੂੰ ਆਏ ਸੀਗਾ ਵੀ ਰਿੱਕੀ ਆ ਜਾਣ ਤਾਂ ਫਿਰ ਰੋਟੀ ਲੱਗਾਂਗੇ। ਅੱਜ ਆਪਾਂ ਬਣਾਈ ਆ ਦਾਲ, ਸਿੰਪਲ ਦਾਲ। ਪਹਿਲਾਂ ਸੁੱਖੀ ਆ ਗਈ ਸੀ ਸਾਡੀ ਉਧਰੋਂ ਗੁੜੀਆ, ਉਹਦੇ ਨਾਲ ਗੱਲਾਂ ਬਾਤਾਂ ਮਾਰੀਆਂ, ਠੀਕ ਹੈ। ਹੁਣ ਵੇਟ ਕਰ ਰਹੇ ਹਾਂ ਰਿੱਕੀ ਦੀ, ਜਦੋਂ ਰਿੱਕੀ ਆ ਗਏ ਫਿਰ ਉਸ ਤੋਂ ਬਾਅਦ ਆਪਾਂ ਲੱਗਾਂਗੇ ਰੋਟੀ। ਪਹਿਲਾਂ ਜੁਝਾਰ ਨੂੰ ਖਵਾ ਦਾਂਗੇ ਚੂਰੀ ਕੁੱਟ ਕੇ, ਜੁਝਾਰ ਦਾਦਾ ਜੀ ਨਾਲ ਖੇਡੀ ਜਾਂਦਾ, ਫਿਰ ਆਪਾਂ ਖਾ ਲਾਂਗੇ। ਲਓ ਬਈ ਰਿੱਕੀ ਆ ਗਈ ਏ। ਹੈਲੋ ਗਾਇਸ, ਸਾਰਾ ਦਿਨ ਘਰੋਂ ਬਾਹਰ ਰਹਿਣ ਦੇ ਬਾਅਦ ਰਿੱਕੀ ਘਰ ਪਰਤ ਚੁੱਕੇ ਨੇ।
ਛੇ ਵਜੇ
ਘੱਟੋ ਘੱਟ ਅੱਠ ਨੌਂ ਘੰਟਿਆਂ ਦੇ ਬਾਅਦ।
ਯੈਸ।
ਮੇਨ ਚੀਜ਼ ਮੰਗਾਈ ਸੀ ਅਸੀਂ, ਮੇਨ ਚੀਜ਼ ਆ ਰਹੀ, ਡਾਈਪਰ ਮੰਗਾਈ ਸੀ ਅੱਜ ਅਸੀਂ।
ਆਉਣੀ ਮਾਰੀ।
ਹਾਂਜੀ ਹਾਂਜੀ, ਓਕੇ ਜੀ ਓਕੇ। ਲਓ ਠੀਕ ਆ, ਹੌਲੀ ਸੀ ਨਾ, ਹੌਲੀ ਸੀ। ਮੈਂ ਲਵਾਏ ਆਉਣਾ, ਮੈਂ ਇੱਧਰ ਦੀ ਆਉਣੀ ਆ, ਮੈਂ ਆ ਗਈ, ਮੈਂ ਲਵਾ ਦਿੰਨੀ ਆ, ਠੀਕ ਆ।
ਤੇਰੇ ਤਾਂ ਸੱਲ ਘਟੇ ਸੀ, ਤੂੰ ਭੱਜਿਆ ਫਿਰਦਾ।
ਦੱਸੋ ਚਾਚਾ ਜੀ।
ਯਾਰ ਸਿੰਘ ਜੀ ਕਿੱਥੇ ਨੇ?
ਉਹ ਤਾਂ ਅੰਦਰ ਮੱਥਾ ਟੇਕ ਰਹੇ ਨੇ ਬੀਬੀ ਵੀਰਾਂ ਨੂੰ।
ਹਾਂ।
ਹਾਂ, ਗੱਲਾਂ ਵੀ ਕਰੀ ਜਾਂਦੇ ਤੇ ਕਾਤੇ ਬਾਤੇ, ਪਤਾ ਨਹੀਂ ਕੀ, ਪਤਾ ਨਹੀਂ ਕੀ ਕਹਿੰਦਾ। ਉਹ ਖੜਾ ਹੁਣ ਤਾਂ, ਹੁਣ ਤਾਂ ਉਹ ਖੜਾ। ਡੈਡੀ ਕਾਤੇ ਬਾਤੇ ਕਰਦਾ ਸੀ ਫੋਟੋ ਮੂਰੇ। ਦੇਖਿਓ ਦੇਖਿਓ ਦੇਖਿਓ, ਪਤਾ ਨਹੀਂ ਕੀ ਕਰਦਾਗਾ। ਹਾਂ, ਬੀਬੀ ਵੀਰੋ ਨਾਲ ਗੱਲਾਂ ਕਰਦਾ, ਬੀਬੀ ਵੀਰੋ ਨੇ ਦਿੱਤਾ ਨਾ ਇਹ।
ਦੇਖੋ ਦੇਖੋ, ਅਰੇ ਇੱਥੇ ਖੜਾ ਹੁਣ ਐ ਕਰਦਾ, ਹੁਣ ਉੱਥੇ ਜਾ। ਹਾਂਜੀ, ਕਿੱਥੇ ਕੀ ਕਰਦੇ ਹੋ ਤੁਸੀਂ? ਕਲੈਪਿੰਗ ਕਰਦੇ ਹੋ? ਓਕੇ। ਐਕਸਾਈਟਡ ਐਕਸਾਈਟਡ ਹੋ ਗਏ ਸਾਰੇ ਜਣੇ, ਬਾਹਰ ਜਾਓ। ਅੱਜ ਚਲੋ ਚੱਲੀ, ਚਲੋ ਚਲੋ ਚਲੋ। ਐ ਨਹੀਂ ਪਤਾ ਹੁਣ ਤਾਂ ਹੀ ਪਾਪਾ ਆ ਕੇ ਬਾਹਰ ਆ ਜੀ। ਚਲੋ ਚਲੋ ਚਲੋ, ਆਪਾਂ ਜਾਂਦੇ ਆ ਬਾਹਰ, ਜਾਂਦੇ ਆ ਆਪਾਂ। ਚਲੋ ਆਜੋ। ਲੋ ਵੀ ਗਾਇਜ਼, ਹੁਣ ਅਸੀਂ ਸਾਰੇ ਜਣੇ ਮਿਲ ਕੇ ਦੇਖਾਂਗੇ match India and Pakistan the. Yes, ਪਰ ਨਾ ਪੰਗੇ ਲਓ ਤੁਸੀਂ, ਇਹਨੂੰ ਵਿਚਾਰੇ ਨੂੰ ਤੰਗ ਨਾ ਕਰਿਆ ਕਰੋ। ਚਲੋ ਮੈਚ ਦੇਖੀਏ, ਚਲੋ ਉੱਪਰ ਚਲੀਏ, ਆਜੋ ਪਾਪਾ ਕੋਲ ਆ ਜਾ। ਗਾਇਜ਼, ਮੈਚ ਹੋ ਗਿਆ ਆਪਣਾ ਸਟਾਰਟ। ਇੰਡੀਆ ਵਾਲਿਆਂ ਨੇ ਲੈਤੀ ਆ ਬੋਲਿੰਗ, ਟਾਸ ਇੰਡੀਆ ਵਾਲੇ ਜਿੱਤ ਗਏ। ਦੇਖਦੇ ਆ ਕੀ ਬਣਦਾ ਅੱਜ। ਹਾਂਜੀ ਗਾਇਜ਼, ਤਾਂ ਇਹ ਸੀਗਾ ਆਪਣਾ ਅੱਜ ਦਾ ਵਲੌਗ ਤੇ ਇੰਡੀਆ ਨੂੰ ਅਸੀਂ ਜਿਤਾ ਚੁੱਕੇ ਆ। ਬਹੁਤ ਫਸਵਾਂ ਮੈਚ ਸੀ, ਪਰ ਇੰਡੀਆ ਜਿੱਤ ਚੁੱਕੀ ਆ, ਬਹੁਤ ਵਧੀਆ ਲੱਗਿਆ। ਠੀਕ ਹੈ, ਤੇ ਮਿਲਦੇ ਆ ਕੱਲ ਨੂੰ ਆਪਾਂ ਨੈਕਸਟ ਵਲੌਗ ਦੇ ਵਿੱਚ। ਤਾਂ ਇਹ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਕਿਉਂਕਿ ਹੁਣ ਆਪਾਂ ਰੈਗੂਲਰ ਵਲੌਗਿੰਗ ਆਪਣੀ ਸਟਾਰਟ ਕੀਤੀ ਹੋਈ ਆ। ਜੁੜੇ ਰਹੋ। ਤੇ ਇੱਕ ਆਪਣਾ YouTube ਤੇ ਤੇ Instagram ਤੇ ਚੈਨਲ ਉਹਦਾ ਨਾਂ ਪੇਜ ਬਣ ਚੁੱਕਿਆ ਹੈਗਾ ਸੀਵੀ ਐਂਡ ਸੇਠੀ ਸ਼ੂ ਵਾਲਾ, ਉਹਨੂੰ ਜਰੂਰ ਫੋਲੋ ਕਰ ਲਿਓ ਸਾਰੇ ਜਾਣੇ। ਚਲੋ ਗਾਇਜ਼, ਮਿਲਦੇ ਆ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। Bye bye.